ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਆ ਪਿੰਡ ਬੀੜ ਰਾਉਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਜੇ ਗੱਲ ਕਰ ਲਈਏ ਸੱਜਣੋ ਰਹਿ ਜਾਂਦਾ ਮੋਗਾ। ਟੌਪ ਕੁਆਲਿਟੀ ਦੀਆਂ ਝੋਟੀਆਂ ਦਿਖਾਵਾਂਗੇ। ਪੰਜ ਪੰਜਾਂ ਚੋਂ ਚਾਰ ਹੈਗੀਆਂ ਨੇ ਪਹਿਲੇ ਸੂਏ ਤੇ ਹੈਗੀਆਂ ਵੀ ਦੰਦਾਂ 'ਚ ਨੇ, ਇੱਕ ਹੈਗੀ ਆ ਸੱਜਣੋ ਦੂਜਾ ਸੂਆ। ਕੁਆਲਿਟੀ ਚੰਗੀ ਆ ਤੇ ਰੇਟ ਨੇ ਜਿਹੜੇ ਰੇਟ ਥੋਕ ਵਾਲੇ ਰੇਟ ਹੀ ਮਿਲਣਗੇ ਬਾਈ ਕੋਲੋਂ। ਕੁਆਲਿਟੀ ਦੀਆਂ ਚੀਜ਼ਾਂ ਨੇ ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ। ਕੱਲਾ ਕੱਲਾ ਜਾਨਵਰ ਤੋਰ ਕੇ ਦਿਖਾਵਾਂਗੇ ਤੇ ਕੱਲੇ ਕੱਲੇ ਦਾ ਜਿਹੜਾ ਰੇਟ ਆ ਸੱਜਣੋ, ਰੇਟ ਵੀ ਅੱਜ ਆਪਾਂ ਕੱਲੇ ਕੱਲੇ ਜਾਨਵਰ ਦਾ ਵੀਡੀਓ 'ਚ ਹੀ ਕਰਾ ਦਾਂਗੇ। ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ। ਆ ਜਾ ਇਧਰਲੇ ਬੰਨੇ ਆ ਜਾ, ਲੈ ਆ ਗਰੀ ਇੱਧਰ ਮਾਰ ਦੇ ਕੈਮਰਾ। ਹੋਰ ਕੀ ਹਾਲ ਚਾਲ ਹੈ ਜੀ?
ਸਭ ਠੀਕ ਹੈ, ਵਧੀਆ ਬਾਈ, ਤੁਸੀਂ ਦੱਸੋ?
ਨਾਮ ਕੀ ਹੈ ਜੀ ਆਪਣਾ?
ਚਰਨਜੀਤ ਸਿੰਘ ਹੈ ਜੀ,
ਚਰਨਜੀਤ ਸਿੰਘ, ਪਿੰਡ ਬੀੜ ਬੀੜ ਰਾਉਕੇ, ਤਹਿਸੀਲ ਤੇ ਜ਼ਿਲ੍ਹਾ?
ਬੀੜ ਰਾਊਕੇ ਜੀ। ਹਾਂਜੀ, ਨਿਹਾਲ ਸਿੰਘ ਵਾਲਾ, ਤਹਿਸੀਲ ਜ਼ਿਲ੍ਹਾ ਮੋਗਾ।
ਹਾਂਜੀ, ਕਿ ਨੇੜ ਨੇੜ ਤੇ ਰੋਡ ਕਿਹੜਾ ਆ ਗਿਆ ਉਰੇ ਮੇਨ?
ਇਹ ਬੱਧਨੀ ਤੇ ਨਿਹਾਲ ਸਿੰਘ ਵਾਲੇ ਦੇ ਸਮਾਂ ਸੈਂਟਰ ਚ ਆ, ਵਿਚਾਲੇ ਆ,
ਬੱਦਣੀ ਤੇ ਨਿਹਾਲ ਸਿੰਘ ਵਾਲੇ ਦੇ ਵਿੱਚ ਵਿਚਾਲੇ ਆ ਗਿਆ। ਬਾਕੀ ਨੰਬਰ ਬਾਈ ਦਾ ਲਾ ਦੂੰਗਾ, ਲੱਭ ਮੈਨੂੰ ਪਤਾ ਸੱਜਣੋ ਤੁਸੀਂ ਨੇ ਲੈਣੀ ਆ, ਕਿਉਂਕਿ ਚੀਜ਼ਾਂ ਸਾਰੀਆਂ ਭਾਅ ਚ ਨੇ ਅੱਜ।
ਵਿੱਚ ਵਿਚਾਲੇ ਆ ਗਿਆ। ਹਾਂ ਹਾਂ ਹਾਂਜੀ, ਇਧਰੋਂ ਕਰਦੇ।
ਇਧਰਲੇ ਬੰਨੋਂ ਚਰਨੇ ਸਟਾਰਟ ਕਰ ਦਈਏ। ਹਾਲ ਇਹ ਝੋਟੀ ਤਰਵਾ ਦੇ ਖੋਲ ਕੇ, ਨਾਲੇ ਦੀ ਦੱਸ ਦੇ ਡਿਟੇਲ।
ਹੋਰ
ਆ ਜਾ ਚੋਪਰਾ ਤੋਰ ਦੇ ਖੋਲ ਕੇ। ਸੂਆ ਕਿਹੜਾ ਚਰਨੇ ਦਾ?
ਇਹਦਾ ਪਲੂਣ ਆ ਜੀ, ਦੋ ਦੰਦ ਆ ਹਜੇ।
ਸੂਆ ਪਹਿਲਾ ਤੇ ਦੰਦਾਂ 'ਚ ਦੋ ਦੰਦ ਤੇ ਨਸਲ ਇਹਦੀ ਆ ਗਈ ਸੱਜਣੋ ਗ੍ਰੇਡਡ।
ਹਾਂਜੀ
ਅੱਖਾਂ 'ਚ ਜਵਾਬ ਹੈਗੇ ਨੇ, ਪੈਰ ਵਾਈਟ ਨੇ, ਪੂਛ ਵਾਈਟ ਆ, ਪਿਓਰ ਦੋ ਦੰਦ ਆ ਤੇ ਬਾਡੀ ਆ ਨਾ ਜਿਹੜੀ ਇਹਦੀ ਬਾਡੀ ਬਾਡੀ ਕਮਾਲ ਕਰੂਗੀ ਇਹਦੀ ਜਿਵੇਂ ਜਿਵੇਂ ਝੋਟੀ ਤਿਆਰ ਹੋਊ।
ਹਾਂਜੀ, ਪਿਓਰ ਦੋ ਦੰਦ ਆ ਵੀਰੇ ਜਮਾ।
ਦਿਨ ਕਿੰਨੇ ਕੱਢ ਦੂ ਬਾਈ?
ਇਹਦਾ ਹਜੇ ਪੰਜ ਦਿਨ ਰਹਿੰਦੇ ਆ, ਬਾਕੀ ਛੇ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
ਪੰਜ ਦਿਨ ਇਹਦੇ ਅਜੇ ਬਾਕੀ ਨੇ।
ਹਾਂਜੀ, ਚਾਰ ਪੰਜ ਦਿਨ ਬਾਕੀ ਆ।
ਪੰਜਾਂ ਦਿਨਾਂ ਨੂੰ ਉਹ ਸਿਸਟਮ ਬਣ ਜੂਗਾ ਇਹਦਾ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਥੱਲੇ ਪੰਡ ਬੰਨੀ ਹੋਈ ਆ ਲੇਵੇ ਦੀ।
ਪੰਡ ਬੰਨੀ ਹੁਣ ਵੀ ਬਹੁਤ ਆ ਜੀ।
ਆ ਇੱਥੇ ਇੱਥੇ ਰੋਕ ਲਾ, ਤੋਰਨ ਵਾਲਾ ਬੰਦਾ ਤੇਰਾ ਬਾਹਲਾ ਕਾਰੀਗਰ ਆ ਯਾਰ।
ਅੱਛਾ ਜੀ,
ਚੱਲ ਬਾਈ ਐਨ ਥਣ ਥੁਣ ਤਾਂ ਉਹੀ ਗੱਲ ਆ ਵੀ ਜਮਾ ਐਨ ਲੱਗਿਆ ਟੌਪ ਕੁਆਲਿਟੀ ਦਾ। ਆਰਡਰ ਵੀ ਐਨ ਬਣਾਊਗੀ ਪੂਰਾ ਸਿਰੇ ਦਾ ਤੇ ਚੌੜਾ ਆਰਡਰ ਬਣਾਊ ਜੇ ਗੱਲਬਾਤ ਕਰ ਲਈਏ। ਝੋਟੀ ਉਹੀ ਗੱਲ ਆ, ਭਲਵਾਨ ਵਾਲਾ ਸਿਸਟਮ ਹੀ ਆ, ਜਿਵੇਂ ਕਹਿੰਦੇ ਹੁੰਦੇ ਨੇ ਵੀ ਭਲਵਾਨ ਤੁਰਦੇ ਨੇ ਨਾ ਫਸ ਫਸ ਕੇ, ਫਸ ਫਸ ਕੇ ਤੁਰਨ ਵਾਲਾ ਸਿਸਟਮ ਆ। ਬਾਡੀ ਬੂਡੀ ਬਹੁਤ ਆ ਉੱਤਿਓਂ ਤੇ ਥੱਲਿਓਂ ਵੀ ਉਹੀ ਗੱਲਬਾਤ ਆ, ਜਿੰਨੀ ਕਿ ਇਹਦੀ ਬਾਡੀ ਦੀ ਚੜਾਈ ਆ ਨਾ ਉੱਤਿਓਂ ਓਨਾ ਕੁ ਚੌੜਾ ਹੀ ਇਹ ਜੇ ਗੱਲਬਾਤ ਕਰ ਲਈਏ ਸੱਜਣੋਂ ਬਣਾਊਗੀ ਲੇਵਾ, ਓਨਾ ਹੀ ਆਰਡਰ ਚੌੜਾ ਬਣਾਊਗੀ।
ਇੰਨਾ ਲੇਵਾ ਹੋਰ ਹੋਊਗਾ ਜੀ।
ਇਧਰ ਨੂੰ ਚੈੱਕ ਕਰ ਸਕਦੇ ਹੋ, ਥਣ ਵੀ ਮੁੱਠੀ ਵਾਲਾ ਬਣਾਊ ਤੇ ਬਣਾਊ ਵੀ ਐਨ ਜਮਾ ਟੌਪ ਕੁਆਲਿਟੀ ਦਾ। ਪੈਸੇ ਇਹਦੇ ਚਰਨੇ ਕਿੰਨੇ ਲਵਾਂਗੇ?
ਹਾਂਜੀ,
ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਵੀਰੇ ਮੁੱਲ ਕਰਾਉਣ ਨੂੰ ਭਾਵੇਂ ਪੈਂਤੀ ਕਰਾ ਲਓ, ਚਾਲੀ ਕਰਾ ਲਓ, ਹਨਾ।
ਠੀਕ ਹੈ ਜੀ, ਇੱਕ ਤੀਹ ਦੀ ਦੇ ਦਾਂਗੇ, ਦੰਦਾਂ 'ਚ ਦੋ ਦੰਦ ਆ ਗਈ
ਇੱਕ ਲੱਖ ਤੀਹ ਦੀ ਝੋਟੀ ਦੇਣੀ ਆ। ਦੋ ਦੰਦ ਆ ਵੀਰੇ, ਦੁੱਧ ਵੀ ਜਾਣੀ ਕਿ ਤੇਰਾਂ ਚੌਦਾਂ ਕਿਲੋ ਪਲੂਣ ਦੇਊਗੀ,
ਆ, ਚੌਦਾਂ ਪੰਦਰਾਂ ਹਜ਼ਾਰ ਦੇ ਸਕਦੇ ਜਿਹੜੇ ਹਿਸਾਬ ਨਾਲ ਇਹਦਾ ਸਰੀਰਕ ਬਣਤਰ ਆ ਤੇ ਥੱਲਿਓਂ ਇਹਦਾ ਲੇਵਾ ਜਿਵੇਂ ਆਪਾਂ ਕਹਿ ਲਈਏ ਲਿਬਾਸ ਤਿਆਰ ਕਰਦੀ ਆਉਂਦੀ ਆ।
ਦੇਊਗੀ, ਗਾਰੰਟੀ ਨਾਲ ਆਪਾਂ ਕਹਿੰਦੇ ਆ। ਹਾਂਜੀ ਹਾਂਜੀ ਹਾਂਜੀ, ਹਜੇ ਬਣੂ ਬਹੁਤ, ਜੀਜੂ ਲਾਇਆ ਵਾ, ਚਾਰੂ ਬਹੁਤ ਹੈ।
ਆ ਤੇ ਹੁਣ ਆ ਜੋ ਦੋ ਨੰਬਰ ਵਾਲੀ ਤੇ ਇਹ ਵੀ ਤੋੜ ਦੇ ਬਾਈ ਖੋਲ ਕੇ। ਇਹਦਾ ਸੂਆ ਕਿਹੜਾ?
ਇਹ ਵੀ ਤੋੜ ਇਹ ਪਲੂਣ ਆ ਜੀ, ਪਹਿਲਾ ਸੂਆ, ਦੋ ਦੰਦ ਆ।
ਇਹ ਵੀ ਦੋ ਦੰਦ ਆ।
ਹਾਂਜੀ, ਇਹ ਵੀ ਦੋ ਦੰਦ ਆ, ਬਸ ਆਈਂ ਦੂਰ ਨੇੜੇ ਜੀ।
ਭਾਲ ਕੇ ਕਿੱਧਰੋਂ ਲਿਆਉਣਾ ਦੋ ਦੋ ਦੰਦ ਆ। ਆ ਇਹਦਾ ਕੱਦ ਵੱਡਾ ਆ ਗਿਆ ਬਾਈ, ਫੁੱਲ ਵੱਡਾ ਦੋ ਦੰਦ ਦੇ ਹਿਸਾਬ ਨਾਲ। ਇਹਦਾ ਕੱਦ ਵੱਡਾ ਆ ਗਿਆ ਸੱਜਣੋ ਪੂਰਾ ਵੱਡਾ, ਦੰਦਾਂ ਚ ਆ ਗਈ ਦੋ ਦੰਦ। ਲੈ ਐ ਨੂੰ ਹੋ ਕੇ ਦਿਖਾ ਦੀ ਪਛਾਣ ਨੂੰ।
ਅੱਠ ਦਿਨ ਦੀ ਅੱਜ ਸੂਈ ਵੀ ਹੈ ਜੀ ਇਹ।
ਬੱਚਾ ਕੀ ਆ ਨਾਲ ਝਰਨੇ ਇਹਦੇ?
ਇਹਦੇ ਮਗਰ ਕੱਟਾ ਜੀ।
ਆ ਨਾਲ ਇਹਦੇ ਮੇਲ ਕਾਫ, ਅੱਠਾਂ ਦਿਨਾਂ ਦੀ ਸੂਈ, ਥੱਲੇ ਦੁੱਧ ਹੁਣ ਕਿੰਨਾ ਤਿਆਰ ਆ ਬਾਈ?
ਸਹੀ ਹੁਣ ਦਸ ਕਿਲੋ ਭਾਵੇਂ ਬਾਰਾਂ ਚੌਦਾਂ ਕਹਿ ਲੈ ਵੀਰੇ, ਉਹਦਾ ਫਾਇਦਾ ਨਹੀਂ।
ਕਹਿਣਾ ਉਨੀ ਆ ਜਿੰਨਾ ਸਹੀ ਹੋਵੇ, ਕਿਉਂਕਿ ਪਹਿਲੀ ਵਾਰ ਵੀਡੀਓ ਬਣਾਉਣਾ ਆ, ਕੰਮ ਆ ਜਿਹੜਾ ਜਮਾਂ ਜੈਨੂਅਨ ਹੀ ਕਰਨਾ ਆਪਾਂ ਨੇ।
ਸਹੀ ਦਸ ਕਿਲੋ ਭਾਵੇਂ ਸਹੀ ਦਸ ਕਿਲੋ ਆ ਵੀਰੇ। ਬਾਕੀ ਮਈਆਂ ਨਾ ਚੋਈਆਂ ਵੀ ਆ, ਕੋਈ ਬਾਜ਼ਾਰ ਨਹੀਂ ਲਾਈਆਂ ਵੀ ਆ ਮਈਆਂ, ਡੰਗ ਤੇ ਮਈਆਂ।
ਠੀਕ ਆ ਗੱਲ। ਆ ਦੁੱਧ
ਟਾਈਮ ਤੁਸੀਂ ਦੇਖ ਲਓ, ਦੋ ਵਜੇ ਵੀ ਆ ਹੁਣ, ਸਵਾ ਦੋ।
ਆ ਦੁੱਧ ਬਾਈ ਕਹਿੰਦਾ ਇਹਦੇ ਥੱਲੇ ਇਸ ਟਾਈਮ ਦਸ ਕਿਲੋ ਰੈਡੀ ਦਾ, ਤੇ ਇੱਥੇ ਤੋਂ ਬਾਡੀ ਬੂਡੀ ਇੱਥੇ ਤੋਂ ਦੇਖ ਸਕਦੇ ਹੋ, ਕੱਦ ਆ ਗਿਆ ਫੁੱਲ ਵੱਡਾ। ਲੈ ਚੱਲ ਬਾਈ ਐ ਨੂੰ।
ਹੂੰ
ਦੰਦਾਂ 'ਚ ਦੋ ਦੰਦ, ਅੱਠਾਂ ਦਿਨਾਂ ਦੀ ਸੂਈ ਆ ਤੇ ਨਾਲ ਇਹਦੇ ਹੈਗਾ ਮੇਲ ਕਾਫ। ਦੁੱਧ ਵਾਰ-ਵਾਰ ਫੇਰ ਦੱਸ ਦੇਣਾ ਦਸ ਕਿਲੋ, ਦੰਦਾਂ 'ਚ ਦੋ ਦੰਦ ਹੈ। ਹਾਈਟ ਤੇ ਲੰਬਾਈ ਆ ਜਿਹੜੀ ਉਹ ਤੁਸੀਂ ਚੈੱਕ ਕਰ ਸਕਦੇ ਹੋ। ਝੋਟੀ 'ਚ ਬਰੀਕੀਆਂ ਬਰੂਕੀਆਂ ਵੀ ਬਹੁਤ ਨੇ, ਕਿਉਂਕਿ ਹਲੇ ਇਹਨੇ ਬਾਈ ਮੈਲੇ ਮੂਲੇ ਲੱਗਣਾ ਹਨਾ।
ਲੱਗਣਾ ਹਜੇ ਤਾਂ ਵੀਰੇ, ਅੱਜ ਅੱਠਵਾਂ ਦਿਨ ਆ ਸੂਈ ਨੂੰ ਇਹਨੂੰ।
ਹਾਂ, ਮੈਲੇ ਮੂਲੇ ਚੱਲੂਗੀ, ਪਛਾਣ ਹੋ ਕੇ ਗਹਿਰੀ ਨਾਲ ਦੀਆਂ ਮਈਆਂ ਨਾਲੋਂ ਇਹਦਾ ਕੱਦ ਵੀ ਦਿਖਾਈ ਦੇ ਦੋ ਦੰਦ ਦਾ।
ਹੂੰ
ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਵੀਰੇ ਮੁੱਲ ਕਰਾਉਣ ਨੂੰ ਕੋਈ ਨੱਬੇ ਕਰਾ ਲੇ, ਪਚਾਨਵੇਂ ਕਰਾ ਲੇ ਹਨਾ, ਛਿਆਸੀ ਹਜ਼ਾਰ ਰੁਪਈਏ ਦੀ ਝੋਟੀ ਦੇਣੀ ਆਪਾਂ।
ਹਾਂਜੀ, ਇਹ ਦੇ ਦਾਂਗੇ ਸਿਰਫ ਛਿਆਸੀ ਹਜ਼ਾਰ ਦੀ।
ਹਾਂ ਬਸ ਉਹ ਫਿਰ ਮੁੱਲ ਨਹੀਂ ਕੋਈ ਕਰਨਾ ਜੀ ਇਹਦਾ।
ਆਫਰਾਂ ਹੀ ਕੱਢਣੀਆਂ ਨੇ ਪਹਿਲੀ ਵੀਡੀਓ ਤੇ, ਤੋਹਫੇ ਨੇ।
ਹਾਂ, ਮੁੱਲ ਆਪਣੇ ਉਹ ਜੇ ਲੈਣ ਦੇਣ ਵਾਲੇ ਹੀ ਆ,
ਆ ਮੁੱਲ ਤੁਹਾਨੂੰ ਪਹਿਲਾਂ ਦੱਸ ਦੇਣਾ ਵੀ ਬਾਈ ਨੂੰ ਜ਼ਿਆਦਾ ਤੰਗ ਨਾ ਕਰਿਓ, ਕਿਉਂਕਿ ਇੱਥੇ ਥੋਕ ਵਾਲਾ ਸਿਸਟਮ ਆ, ਇੱਥੇ ਤੋਂ ਵਪਾਰੀ ਵੀਰ ਜ਼ਿਆਦਾ ਮਾਲ ਲੈ ਕੇ ਜਾਂਦੇ ਨੇ।
ਜ਼ਿਆਦਾ ਲੈ ਕੇ ਜਾਂਦੇ ਆ ਜੀ ਆਪਣੇ ਕੋਲ।
ਅੱਜ ਬਾਈ ਨੂੰ ਮੈਂ ਆਖਿਆ ਮੈਂ ਆਪਾਂ ਰਿਟੇਲ 'ਚ ਵੀ ਵੇਚ ਲੈਂਦੇ ਆ ਮਾਲ, ਆਪਣੇ ਸੱਜਣਾ ਦਾ ਫਾਇਦਾ ਵੀ ਕਰ ਦਿੰਦੇ ਆ।
ਹਾਂਜੀ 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 ਇਹ ਕੱਲ ਸਵੇਰ ਸੂਈ ਆ ਵੀਰੇ।
ਇਹਦੀ ਕੀ ਗੱਲਬਾਤ ਆ ਝੋਟੀ? ਇਹ ਵੀ ਤੋੜ ਦੇ ਬਾਈ ਖੋਲ ਕੇ। ਇਹਦਾ ਸੂਆ ਕਿਹੜਾ ਚਰਨੇ?
ਇਹ ਪਲੂਣ ਆ ਜੀ, ਚਾਰ ਦੰਦ ਚੌਕ ਦੇ ਕੱਢਦੀ ਆ ਹਜੇ। ਆਹ ਬੱਚਾ ਜੀ ਇਹਦਾ, ਇਹਦੇ ਜੀ ਮੇਲ ਆ ਜੀ।
ਆਹ ਬੱਚਾ ਇਹਦਾ ਨਾਲ, ਬੱਚਾ ਕੀ ਆ ਇਹ? ਮੇਲ ਕਾਫ ਆ ਨਾਲ ਇਹਦੇ, ਤੇ ਦੰਦਾਂ 'ਚ ਆ ਗਈ ਚਾਰ ਦੰਦ।
ਹਾਂਜੀ ਹਾਂਜੀ
ਤਾਂ ਦੰਦਾਂ 'ਚ ਆ ਗਈ ਸੱਜਣੋ ਚਾਰ ਦੰਦ। ਜੇ ਵੱਡੀ ਬੁੱਢੀ ਦੀ ਗੱਲਬਾਤ ਕਰ ਲਈਏ, ਇਹ ਉਹਦੇ ਨਾਲੋਂ ਵੀ ਡਬਲ ਆ ਬਾਈ।
ਇਹ ਉਦੋਂ ਵੀ ਡਬਲ ਆ ਜੀ।
ਆ ਇਧਰੋਂ ਪਿੱਠ ਪੁੱਠ ਦੀ ਬਣਾਵਟ ਦੇਖ ਸਕਦੇ ਹੋ, ਚੜਾਈ ਚੜੂਈ ਬਹੁਤ ਆ ਉੱਤੋਂ। ਇਹ ਬੌਲੇ ਚੋਂ ਸਾਫ ਆ ਬਾਈ?
ਜਮਾ ਵੀਰੇ ਸਵੇਰੇ ਅੱਠ ਵਜੇ ਜਮਾ ਸਾਫ਼ ਕਰੀਏ ਖਾਲੀ,
ਆ ਇਹ ਬੌਲੇ ਚੋਂ ਸਾਫ ਵਾਲਾ। ਇੱਥੇ ਤੋਂ ਨਾ ਸੱਜਣੋ ਜੇ ਲੰਬਾਈ ਲੰਬੂਈ ਦੇਖ ਸਕਦੇ ਹੋ, ਥਣ ਥੁਣ ਵੀ ਚੰਗਾ ਲੱਗਿਆ ਤੇ ਬਾਡੀ ਬੂਡੀ ਵਾਲੀ ਤਾਂ ਉਹੀ ਗੱਲ ਆ ਵੀ ਚਿੱਬੇ ਕੱਢਦੀ ਜਾਂਦੀ ਆ।
ਕੋਈ ਔਲ ਨਹੀਂ ਫੋਲ ਨਹੀਂ ਜਮਾ ਹੀ।
ਦੰਦਾਂ 'ਚ ਚਾਰ ਦੰਦ, ਘੁਮਾ ਲਓ ਜੀ। ਇਹ ਚਰਨੇ ਕਿੰਨਾ ਕੁ ਦੁੱਧ ਪਾ ਸਕਦੀ ਆ?
ਇਹ ਵੀਰੇ ਦਸ ਗਿਆਰਾਂ ਕਿਲੋ ਦੇ ਦੂਗੀ,
ਹਾਂ, ਦਸ ਗਿਆਰਾਂ ਕਿਲੋ ਪਾ ਦੂੰ, ਪਾ ਵੱਧ ਵੀ ਸਕਦੀ ਆ ਨਾ ਬਾਡੀ ਦੇ ਹਿਸਾਬ ਨਾਲ।
ਬਾਹਲਾ ਨਹੀਂ ਆਪਾਂ ਕਹਿੰਦੇ, ਸੇਵਾ ਵਾਲਾ ਕੋਈ ਵੱਧ ਵੀ ਚੋ ਸਕਦਾ ਹਨਾ, ਪਰ ਦਸ ਗਿਆਰਾਂ ਕਿਲੋ ਹੁਣ ਵੀ ਛੇ ਕਿਲੋ ਸੱਤ ਬੋਲਾ ਹੋਊਗਾ ਇਹਦੇ ਥੱਲੇ।
ਹਾਂ ਆ ਤੇ ਮੇਨ ਗੱਲ ਆ ਜਿਹੜੀ ਆ ਗਈ ਯਾਰ, ਮੈਂ ਉੱਤੋਂ ਬਾਡੀ ਵਾਲੀ ਆ ਗਈ। ਥਣ ਬਾਈ ਪਸਮਾ ਕੇ ਕਰਦੀ ਆ ਮੋਟਾ
ਥਣ ਥੁਣ ਪੂਰਾ ਪੂਰਾ ਵੀਰੇ ਮੁੱਠੀ ਮੁੱਠੀ ਵਾਲਾ ਕੱਢ ਲੈਂਦੀ ਹੈ।
ਆ ਥਣ ਬਾਈ ਕਹਿੰਦਾ ਟੌਪ ਕੱਢਦੀ ਆ।
ਹਾਂ, ਹਜੇ ਦੋ ਚਵਾਈਆਂ ਹੀ ਹੋਈਆਂ, ਨਾਲੇ ਆ ਬੱਚਾ ਲੈ ਰਾ ਜਮਾ।
ਇੱਥੇ ਤੋਂ ਕੱਦ ਕਾਠ ਦੇਖ ਸਕਦੇ ਹੋ, ਸੂਈ ਹਜੇ ਕੱਲ ਹੀ ਆ। ਜਿਵੇਂ ਜਿਵੇਂ ਤੁਹਾਨੂੰ ਗੱਲ ਦੱਸ ਦੇਣਾ, ਇਹਦੀਆਂ ਚਬਾਈਆਂ ਲੱਗਣਗੀਆਂ ਉਵੇਂ ਉਵੇਂ ਯਾਰ ਇਹਦਾ ਜਿਹੜਾ ਥਣ ਆ, ਥਣ ਦਾ ਵਾਧਾ ਵੀ ਕੱਢੂਗੀ ਅੱਗੇ ਅੱਗੇ।
ਇਹ ਤਾਂ ਪਾਉਣੀ ਤਾਂ ਹੈ ਨਹੀਂ ਸੀ ਵੀਡੀਓ ਵਿੱਚ, ਮੱਝਾਂ ਵੇਚ ਗਈਆਂ, ਮੈਂ ਤਾਂ ਵਿੱਚ ਲਾ ਦੀ ਵਾ ਮੈਂ।
ਠੀਕ ਹੈ ਗੱਲ ਆ।
ਹਾਂ, ਨਹੀਂ ਅਗਲੀ ਚ ਪਾਉਣੀ ਸੀ ਮੇਰਾ ਇਰਾਦਾ।
ਹਜੇ ਸਲਾਹ ਇਹਨੂੰ ਐ ਵੀ ਰੋਕ ਕੇ ਬਣਾਵਾਂਗੇ ਵੀਡੀਓ ਅੱਗੇ।
ਹਾਂ ਵੀ ਦਸ ਦਿਨ ਤਿਆਰ ਹੋਈ ਝੋਟੀ ਦੀ ਬਣਾਵਾਂਗੇ।
ਇਹਦੇ ਪੈਸੇ ਕਿੰਨੇ ਲਵਾਂਗੇ ਜੀ?
ਇਹਦਾ ਮੁੱਲ ਤਾਂ ਵੀਰੇ ਇੱਕ ਪੰਜ ਆ GuRi, ਇਹ ਬਸ ਲੱਖ ਦੀ ਦੇਵਾਂਗੇ, ਮਾਨਤਾ ਨਹੀਂ।
ਠੀਕ ਹੈ ਜੀ, ਇਹ ਦੇ ਦਾਂਗੇ ਇੱਕ ਲੱਖ ਦੀ। ਐ ਨੂੰ ਕਰੀ ਬਾਈ ਮੜੀ।
ਹਾਂਜੀ,
ਇਹ ਦੇ ਦਾਂਗੇ ਬਾਈ ਕਹਿੰਦਾ ਇੱਕ ਲੱਖ ਦੀ। ਕੱਦ ਵੱਡ ਫੁੱਲ ਵੱਡਾ ਆ ਗਿਆ, ਸੱਤ ਥੋੜਾ ਡਰਦੀਆਂ ਨੇ ਨਾ।
ਥੋੜਾ ਜਗਦੀਆਂ ਜੇ ਆ, ਚਾਰ ਦੰਦ ਆ ਵੀਰੇ ਜਮਾ।
ਦੰਦਾਂ ਚਾਰ ਦੰਦਾ ਬਾਈ ਇਹ? ਹਾਂ, ਦੰਦਾਂ ਚ ਆ ਗਈ ਚਾਰ ਦੰਦ। ਆਰਡਰ ਇਹ ਵੀ ਪੂਰਾ ਚੌੜਾ ਬਣਾਊ। ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਕਿਉਂਕਿ ਜਿਹੜੇ ਪਹਿਲਣਾ ਕੱਟੀਆਂ ਨੇ ਯਾਰ, ਇਹ ਚਾਲੀ ਪੰਤਾਲੀ ਦਿਨ ਚ ਜਾ ਕੇ ਪੂਰਾ ਆਰਡਰ ਤਿਆਰ ਕਰਦੀਆਂ ਨੇ ਥੱਲਿਓਂ।
ਹਾਂਜੀ ਹਾਂਜੀ।
ਹਾਂ, ਤੇ ਹੁਣ ਆ ਗਏ ਆਪਾਂ ਚਾਰ ਨੰਬਰ ਵਾਲੀ ਝੋਟੀ ਦੇ। ਇਹ ਵੀ ਤੋਰ ਦੋ ਜੀ ਖੋਲ ਕੇ। ਇਹਦਾ ਕਿਹੜਾ ਸੂਆ ਬਾਈ?
ਇਹ ਵੀ ਪਹਿਲਣੀ ਹੈ ਵੀਰੇ।
ਇਹ ਵੀ ਪਹਿਲਣਾ ਆ, ਪਹਿਲੇ ਦੂਜੇ ਸੂਏ ਲਿਆਉਣਾ ਜ਼ਿਆਦਾ ਲੱਭ ਗਿਆ ਹੈ।
ਹਾਂ। ਹਾਂਜੀ ਹਾਂਜੀ।
ਇਹ ਕਿਆ ਇੱਕ ਦਿਨ ਦੀ ਸੂਈ ਆ ਬਾਈ?
ਇਹਨੂੰ ਅੱਜ ਵੀਰੇ ਦਸਵਾਂ ਦਿਨ ਹੋਊਗਾ ਸੂਈ ਨੂੰ।
ਦਸ ਦਿਨ।
ਹਾਂ।
ਇਹਦੇ ਨਾਲ ਬੱਚਾ ਕੀ ਹੈ?
ਇਹਦੇ ਮਗਰ ਕੱਟੀ ਆ ਵੀਰੇ।
ਇਹਦੇ ਨਾਲ ਆ ਗਈ ਫੀਮੇਲ ਕਾਫ ਆ। ਲੈ ਚੱਲ ਬਾਈ ਖੋਲ ਕੇ ਐ ਇਹਨੂੰ।
ਹਾਂਜੀ।
ਇਹਦੇ ਥੱਲੇ ਦੁੱਧ ਹੁਣ ਕਿੰਨਾ ਕੁ ਹੈ?
ਸੂਆ ਪਹਿਲਾ ਹੀ ਆ, ਭਾਵੇਂ ਦੂਜੇ ਨੂੰ ਕਹਿ ਲਈਏ ਇਹਨੂੰ ਆਪਾਂ ਹਨਾ।
ਠੀਕ ਆ ਜੀ।
ਦੁੱਧ ਵੀਰੇ ਜੇ ਤਾਂ ਹੈਗਾ ਝੱਗ ਵਾਲਾ ਤਾਂ ਹੋਊਗਾ ਬਾਰਾਂ।
ਦੰਦਾਂ 'ਚ ਕਿਵੇਂ ਆ?
ਇਹ ਸਿੱਗ ਦੇ ਕੱਢਦੀ ਹੈ, ਚੌਗੀ ਆ ਜੇ।
ਇਹ ਹੈਗੀ ਆ ਚਾਰ ਦੰਦ ਬਰਾਬਰ ਕਰਕੇ ਛਿੱਗ ਤੇ ਚੱਕਦੀ ਆ।
ਹਾਂਜੀ।
ਆਰਡਰ ਰੱਖਦੀ ਆ ਫਸਮਾ ਹਨਾ?
ਹਾਂ ਹਾਂ ਪੂਰਾ ਵੀਰੇ।
ਆਰਡਰ ਰੱਖਦੀ ਆ ਫਸਮਾ ਤੇ ਥਣ ਥੁਣ ਲੱਗਿਆ ਚੰਗੀ ਕੁਆਲਿਟੀ ਦਾ। ਸੂਆ ਪਹਿਲਾ, ਦੰਦਾਂ 'ਚ ਆ ਗਈ ਚਾਰ ਦੰਦ, ਛਿੱਗ ਦੇ ਦੰਦ ਬਾਈ ਕਹਿੰਦਾ ਚੱਕਦੀ ਆ। ਤੇ ਨਾਲ ਇਹਦੇ ਹੈਗੀ ਆ ਸੱਜਣੋਂ ਕੱਟੀ। ਇਸ ਟਾਈਮ ਦਸ ਕਿਲੋ ਤਿਆਰ ਆ ਬਾਈ?
ਵੱਧ ਹੋਊਗਾ ਵੀਰੇ ਦੁੱਧ, ਆਪਾਂ ਦਸ ਨਾਲ ਦਸ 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 ਕੇ ਦੇਣੀ ਹੈ।
ਠੀਕ ਆ ਗੱਲ, ਹੈਗਾ ਦਸ ਤੋਂ ਜ਼ਿਆਦੀ ਆ।
ਹੈਗਾ ਜ਼ਿਆਦਾ ਜੀ, ਗਿਆਰਾਂ ਸਾਢੇ ਗਿਆਰਾਂ ਹੋਊ।
ਹਾਂ, ਤੇ ਅਗਲੇ ਬੰਨੇ ਆਰਡਰ ਉਡਰ ਦੇਖ ਸਕਦੇ ਹੋ, ਨਾੜਾ ਨੂੜਾ ਝੋਟੀ ਦੇ ਬਹੁਤ ਨੇ। ਲੈ ਚੱਲ ਬਾਈ। ਤੇ ਥਾਣੇ ਨੂੰ ਮੈਂ ਕਹਿੰਦਾ ਸਾਰੀਆਂ ਚੋਂ ਟੌਪ ਦਾ ਲੱਗਿਆ।
ਹਾਂਜੀ। ਸਾਰੀਆਂ ਚੋਂ ਟੌਪ ਦਾ, ਜਿੰਨਾ ਮੋਟਾ ਥਣ ਉਨੀ ਮੋਟੀ ਤਾਰ ਆ ਜੀ।
ਧਾਰ ਵੀ ਐ ਨਾ ਰੂਹ ਵਰਗੀ, ਕਿਉਂਕਿ ਇਹ ਥਣ ਦੀ ਅਕਸਰ ਮੈਂ ਸੱਜਣੋਂ ਸਿਫਾਰਿਸ਼ ਕਰਦਾ ਨਾ ਤੁਹਾਨੂੰ, ਵੀੜ ਦੀ ਜੜ ਮਜ਼ਬੂਤ ਹੁੰਦੀ ਆ, ਥੱਲਿਓਂ ਤਿੱਖਾ ਹੁੰਦਾ ਨਾ।
ਹਾਂਜੀ ਹਾਂਜੀ, ਜਮਾਂ ਰੂਮ ਵਰਗੀ। ਹਾਂਜੀ। ਆਹ ਕੱਟੀ ਹੈ ਇਹਦੀ। ਦੁੱਧ ਵੀਰੇ ਬਾਰਾਂ ਕਿਲੋ ਤੋਂ ਪਲੱਸ ਪਾਊ ਇਹ।
ਆ ਇਹਦੇ ਨਾਲ ਕੱਟੀ ਆ, ਆਹ ਨਾਲ ਕੱਟੀ ਆ।
ਹਾਂਜੀ।
ਸਾਰੀਆਂ ਮਈਆਂ ਦੇ ਬੱਚੇ ਆ ਗਏ ਇੱਧਰ, ਮੈਂ ਤੁਹਾਨੂੰ ਕੈਮਰਾ ਮਾਰ ਕੇ ਦਿਖਾ ਦਣਾ। ਤੇ ਦੰਦਾਂ 'ਚ ਆ ਗਈ ਚਾਰ ਦੰਦ, ਇੱਕ ਵਾਰੀ ਫਿਰ ਦੱਸਦਾ ਨਾ। ਤੇ ਛਿੱਗ ਦੇ ਦੰਦ ਜਿਵੇਂ ਬਾਈ ਨੇ ਦੱਸਿਆ ਵੀ ਚੱਕਦੀ ਆ ਹਜੇ। ਇਹ ਪਹਿਲਣਾ ਕੱਟੀਆਂ ਆ ਗਈਆਂ ਜਿਹੜੀਆਂ ਮੈਂ ਚਾਰੇ ਤੁਹਾਨੂੰ ਇੱਧਰਲੇ ਬੰਨੇ ਦਿਖਾਈਆਂ ਨੇ। ਇਹਦੇ ਕਿੰਨੇ ਪੈਸੇ ਲਵਾਂਗੇ ਬਾਈ?
ਇਹਦਾ ਮੁੱਲ ਵੀਰੇ ਕਰਾ ਲਾ ਪਚਾਨਵੇਂ ਕਰਾ ਲਾ, ਜਿੰਨਾ ਮਰਜ਼ੀ ਕਰਾ ਲਾ, ਇਹ ਵੀ ਪਚਾਸੀ ਹਜ਼ਾਰ ਲੈਣਾ ਲੈਣਾ ਇਹਦਾ ਬਸ।
ਹਾਂਜੀ, ਇਹ ਦੇ ਦਾਂਗੇ ਸਿਰਫ ਪਚਾਸੀ ਦੀ।
ਹਾਂ।
ਬਾਕੀ ਜੇ ਕੋਈ ਸੱਜਣਾ ਆਪਣਾ ਜੋੜਾ ਇਕੱਠਾ ਲੈਂਦਾ,
ਥੋੜਾ ਬਹੁਤਾ ਮਾਨਤਾਨ ਹੋ ਜਾਊਗਾ ਉਹਦਾ।
ਜੋੜੇ ਚੋਂ ਕਰ ਦਿਆਂਗੇ।
ਹਾਂ ਹਾਂ, ਕਰ ਦਾਂਗੇ ਵੀਰੇ।
ਆ ਜੇ ਕੋਈ ਚਾਰੇ ਚੜਾਉਂਦਾ ਗੱਡੀ ਚੋਂ ਤਾਂ ਇਹੋ ਜਿਹਾ ਕਰ ਦਾਂਗੇ।
ਹਾਂ, ਉਹ ਜਿਹਾ ਹੋ ਜਾਊਗਾ ਜੀ।
ਹਾਂ, ਹੁਣ ਖੋਲ ਲਾ ਬਾਈ ਪੰਜ ਨੰਬਰ ਵਾਲੀ ਝੋਟੀ।
ਹਾਂ, ਉਹ ਤੋਰ ਲਓ।
ਉਹਦਾ ਸੂਆ ਕਿਹੜਾ ਬਾਈ?
ਉਹ ਦੂਜਾ ਸੂਆ ਵੀਰੇ।
ਸੂਆ ਦੂਜਾ।
ਹਾਂਜੀ, ਅੱਠ ਦਿਨ ਰਹਿੰਦੇ ਆ ਉਹਦੇ ਜੀ।
ਅੱਛਾ, ਉਹਦੇ ਸੱਤ ਅੱਠ ਦਿਨ ਬਾਕੀ ਆ।
ਹਾਂਜੀ, ਸੱਤ ਅੱਠ ਦਿਨ ਬਾਕੀ।
ਇਹਦਾ ਕੀ ਰਿਕਾਰਡ ਆ ਪਹਿਲਣ ਦਾ ਦੁੱਧ ਦਾ ਬਾਈ?
ਇਹਨੇ ਤੇਰਾਂ ਕਿਲੋ ਦੁੱਧ ਪਲੂਣ ਨੇ ਦਿੱਤਾ ਜੀ।
ਉਹ ਬਾਡੀ ਬੂਡੀ ਤਾਂ ਇਹਦੀ ਵੀ ਬਹੁਤ ਆ ਨਾ।
ਹਾਂਜੀ ਹਾਂਜੀ।
ਆ ਜਾਨਵਰ ਬਾਈ ਦੇ ਸਾਰੀ ਤਕਰੀਬਨ ਤਕਰੀਬਨ ਜੇ ਗੱਲਬਾਤ ਕਰ ਲਈਏ ਚੰਗੀ ਕੁਆਲਿਟੀ ਦੇ ਨੇ, ਸਿੰਗ ਦੀ ਕੁਆਲਿਟੀ ਤੋਂ ਲਾ ਕੇ ਹਨਾ, ਬਾਡੀ ਦੀ ਕੁਆਲਿਟੀ ਤੋਂ ਲਾ ਕੇ ਸਾਰੇ ਜਾਨਵਰ ਹੀ ਟੌਪ ਦੇ ਨੇ।
ਇੱਧਰ ਤੋਰ ਲਓ। ਹਾਂਜੀ ਹਾਂਜੀ।
ਇਹਦੇ ਦੰਦ ਤਾਂ ਨਹੀਂ ਦੇਖੇ ਬਾਈ?
ਨਹੀਂ ਨਹੀਂ, ਇਹ ਤਾਂ ਜਵਾਨ ਆ ਜੀ।
ਅੱਛਾ, ਇਹ ਇਹ ਬਰਾਬਰ ਹੈ।
ਹਾਂਜੀ ਹਾਂਜੀ।
ਇਹ ਕੱਢ ਦੂ ਇੱਕ ਹਫਤਾ। ਇਹਦਾ ਕੀ ਰਿਕਾਰਡ ਆ ਪਹਿਲਣ ਦਾ ਬਾਈ?
ਇਹਦਾ ਤੇਰਾਂ ਕਿਲੋ ਦਾ ਰਿਕਾਰਡ ਆ ਜੀ ਪਹਿਲੇ ਸੂਏ ਦਾ।
ਇਸ ਵਾਰੀ ਕਿੰਨਾ ਕੁ ਪਾ ਸਕਦੀ ਆ? ਮੋੜ ਲਿਓ ਜੀ।
ਕਿ ਪੰਦਰਾਂ ਤੋਂ ਪਲੱਸ ਦੇ ਦਿਓ ਜੀ।
ਇਸ ਵਾਰੀ ਬਾਈ ਕਹਿੰਦਾ ਦੇ ਦੂਗੀ ਪੰਦਰਾਂ ਤੋਂ ਬਾਹਰ। ਤੇ ਬਾਕੀ ਮੈਂ ਆ ਗਈ ਬਾਡੀ ਵਾਲੀ ਜੇ ਗੱਲਬਾਤ ਕਰ ਲਈਏ, ਸੂਆ ਹੈਗਾ ਦੂਜਾ, ਅੱਠਾਂ ਦਸਾਂ ਦਿਨਾਂ ਦੀ ਹਜੇ ਕੱਚੀ ਆ। ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ। ਬਾਡੀ ਦੇ ਸਾਰੇ ਜਾਨਵਰ ਹੀ ਮਜ਼ਬੂਤ ਨੇ ਜਿੰਨੇ ਕਿ ਮੈਂ ਤੁਹਾਨੂੰ ਦਿਖਾਏ ਨੇ।
ਬਾਰਾਂ ਤਰੀਕ ਨੂੰ ਦਿਨ ਪੂਰੇ ਜੀ ਇਹਦੇ।
ਹਾਂ, ਬਾਰਾਂ ਨੂੰ ਦਿਨ ਪੂਰੇ ਨੇ। ਅੱਜ ਮੇਰਾ ਖਿਆਲ ਦੋ ਤਰੀਕ ਆ ਬਾਈ ਹਨਾ?
ਹਾਂਜੀ, ਤਿੰਨ ਆ ਜੀ ਅੱਜ।
ਆ ਤਰੀਕ, ਹਾਂ ਤਰੀਕ ਆ ਗਈ ਤਿੰਨ ਅੱਜ, ਨੌ ਕੁ ਦਿਨ ਕੱਢਦੀ ਆ। ਤੇ ਇਹ ਵੀ ਯਾਰ ਮੈਂ ਆ ਗਈ ਉੱਤੇ ਬਾਡੀ ਵਾਲੀ, ਬਾਡੀ ਦੀ ਪੂਰੇ ਚੌੜੇ ਸਟਰਕਚਰ ਦੀ ਆ ਗਈ। ਇਹਦੇ ਕਿੰਨੇ ਪੈਸੇ ਲਵਾਂਗੇ ਬਾਈ?
ਦੂਜਾ ਸੂਆ ਵੀਰੇ। ਇਹਦਾ ਮੁੱਲ ਵੀਰੇ ਇੱਕ ਤੀਹ ਪੈਂਤੀ ਜਿੰਨਾ ਮਰਜ਼ੀ ਕਰਵਾ ਲਓ, ਇੱਕ ਲੱਖ ਬਾਈ ਹਜ਼ਾਰ ਦੀ ਝੋਟੀ ਦੇਣੀ ਹੈ।
ਹਾਂਜੀ, ਇਹ ਦੇ ਦਾਂਗੇ ਇੱਕ ਲੱਖ ਤੇ ਬਾਈ ਹਜ਼ਾਰ ਦੀ।
ਹਾਂਜੀ ਹਾਂਜੀ।
ਇੱਕ ਨੰਬਰ ਵਾਲੀ ਕੇਰਾਂ ਹੋਰ ਤਰਵਾ ਦੇ।
ਉਹ ਤੋਂ
ਹਾਂ, ਇਹ ਬਾਈ ਕਹਿੰਦਾ ਇੱਕ ਲੱਖ ਤੇ ਬਾਈ ਹਜ਼ਾਰ ਦੀ ਦੇ ਦਾਂਗੇ। ਇੱਕ ਨੰਬਰ ਵਾਲੀ ਝੋਟੀ ਤੁਹਾਨੂੰ ਆਪਾਂ ਸੱਜਣੋ ਇੱਕ ਵਾਰੀ ਹੋਰ ਤੋਰ ਕੇ ਦਿਖਾ ਦੇਣਾ, ਕਿਉਂਕਿ ਇਹ ਮੈਨੂੰ ਬਾਹਲੀ ਬਾਕਮਾਲ ਲੱਗੀ ਝੋਟੀ।
ਅੱਛਾ ਜੀ।
ਪਰਸਨਲ ਤੌਰ ਤੇ ਵੀ ਚੰਗੀ ਲੱਗਦੀ ਆ ਕੋਈ ਚੀਜ਼, ਜਾਨਵਰ ਤਾਂ ਡੇਲੀ ਦਿਖਾਉਂਦੇ ਆ।
ਨਹੀਂ ਨਹੀਂ, ਇਹ ਤਾਂ ਹੈਗਾ ਜੀ।
ਹਾਂ, ਰਿੰਗ ਸਿੰਗ ਤੋਂ ਲਾ ਲਈਏ, ਰਿੰਗ ਸਿੰਗ ਤੇ ਥਣ ਥਨੌੜ ਤੋਂ ਲਾ ਲਈਏ ਤੇ ਇਹਦੇ ਆਰਡਰ ਤੋਂ ਲਾ ਲਈਏ ਯਾਰ। ਆਰਡਰ ਐਨ ਬਣਾਊ ਪੂਰਾ ਚੌੜਾ, ਵੱਡਾ ਆਰਡਰ ਬਣਾਊਗੀ ਪੂਰਾ। ਦੰਦਾਂ 'ਚ ਬਾਈ ਦੋ ਦੰਦ ਸੀ ਇਹ?
ਹਾਂ, ਦੋ ਦੰਦ ਆ ਜੀ।
ਹਾਂ, ਦੋ ਦੰਦ, ਜਿਵੇਂ ਦੱਸਿਆ ਬਾਈ ਨੇ ਵੀ ਇਹਨੇ ਹਲੇ ਬਰਾਬਰ ਵੀ ਨਹੀਂ ਕਰੇ, ਦੁੱਗ ਦੇ ਦੰਦ ਨੇ ਜਿਹੜੇ, ਕਿਉਂਕਿ ਇਹਨੇ ਇਹਨੇ ਚੰਗਾ ਰਿਕਾਰਡ ਬਣਾਉਣਾ ਅੱਗੇ ਜਾ ਕੇ।
ਹਾਂਜੀ।
ਇਹਦੇ ਤੋਂ ਆਪਾਂ ਨੀਲੀ ਦਾ ਬੱਚਾ ਵੀ ਲੈ ਸਕਦੇ ਹਾਂ ਚੰਗਾ, ਜੇ ਗੱਲਬਾਤ ਕਰ ਲਈਏ।
ਲੈ।
ਇਹਦੇ ਤੋਂ ਆਪਾਂ ਮੋਹਰਾ ਦਾ ਬੱਚਾ ਵੀ ਲੈ ਸਕਦੇ ਹਾਂ।
ਹਾਂਜੀ ਹਾਂਜੀ।
ਇਹਦਾ ਕੀ ਰੇਟ ਦੱਸਿਆ ਸੀ ਬਾਈ?
ਇਹਦਾ ਮੁੱਲ ਤਾਂ ਇੱਕ ਪੈਂਤੀ ਦੱਸਿਆ ਸੀ ਵੀਰੇ, ਵੀ ਪੱਚੀ ਦੀ ਆਪਾਂ ਦੇਣੀ ਦੇਣੀ ਹੈ।
ਇੱਕ ਪੱਚੀ ਦੀ ਹਾਂ ਨਾ ਹੀ ਆ ਜਮੀ ਫਿਕਸ ਏ।
ਹਾਂਜੀ ਹਾਂਜੀ।
ਪੱਚੀ ਦੀ ਜਮੀ ਬਾਈ ਕਹਿੰਦਾ ਫਿਕਸ ਹਾਂ ਨਾ ਕਰ ਦਾਂਗੇ। ਇੱਥੋਂ ਦਿਖਾ ਦੇਗਾ ਇਹਦੀ ਆਰਡਰ, ਇਹਦਾ ਕੋਈ ਆਰਡਰ ਉਡਰ ਦਿਖਾ ਦੇ। ਇੱਥੇ ਤੋਂ ਪੂਰੇ ਚੌੜੇ ਆ, ਚੌੜੇ ਆਰਡਰ ਚ ਹੈ। ਨਾਲੇ ਅਗਲੇ ਅਗਲੇ ਬੰਨੇ ਆਰਡਰ ਬਹੁਤ ਬਣਾਊ, ਅਗਲੇ ਬੰਨੇ ਵੀ ਦਿਖਾ ਦੇ। ਤੇ ਥਣ ਥੁਣ ਐਨ ਬਣਾਊਗੀ ਟੌਪ ਕੁਆਲਿਟੀ ਦਾ। ਨੰਬਰ ਬੋਲ ਦੇ ਚਰਨੇ ਤੇਰਾ।
ਨੰਬਰ ਹੈ ਉਨਾਸੀ ਅੱਠ ਉਣਹੱਤਰ ਸੈਂਤੀ ਸੱਤ ਸੌ ਬਾਰਾਂ।
ਹਾਂਜੀ, ਇੱਕ ਵਾਰੀ ਹੋਰ ਬੋਲੋ ਜੀ।
ਉਨਾਸੀ ਅੱਠ ਉਣਹੱਤਰ ਸੈਂਤੀ ਸੱਤ ਸੌ ਬਾਰਾਂ ਜੀ।
ਹਾਂਜੀ, ਰੂਟੀਨ ਚ ਹੁੰਦੇ ਆ ਜਾਨਵਰ ਆਪਣੇ ਕੋਲੇ?
ਹਾਂ, ਰੂਟੀਨ 'ਚ ਵੀਰੇ ਸੱਤ ਪਸ਼ੂ, ਅੱਠ ਪਸ਼ੂ ਬਸ ਇੰਨੇ ਹੁੰਦੇ ਜੀ।
ਕਿੰਨੇ ਕੁ ਜਾਨਵਰ ਖੜੇ ਹੁੰਦੇ ਆ? ਸੂਏ ਕਿਹੜੇ ਕਿਹੜੇ ਰੱਖਦੇ ਜ਼ਿਆਦੇ?
ਜ਼ਿਆਦਾ ਤਾਂ ਪਹਿਲੇ ਦੂਜੇ ਹੀ ਹੈ ਜੀ।
ਪਹਿਲੇ ਦੂਜੇ ਵਾਲਾ ਸਿੰਗ ਸੁੰਗ ਰਿੰਗ ਸਿੰਘ ਰੱਖਦੇ।
ਹਾਂਜੀ। ਹਾਂ, ਬੰਦ ਹੋਣਗੇ ਜੀ ਜਮਾਂ।
ਰੇਟ ਤਕਰੀਬਨ ਕਿੰਨੇ ਕੁ ਹੁੰਦੇ ਨੇ ਆਈਡੀਆ ਜਾਂ?
ਰੇਟ ਆਪਣੇ ਕੋਲੇ ਜੀ ਮੰਨ ਕੇ ਚੱਲੋ ਵੀ ਸੱਤਰ ਤੋਂ ਲੈ ਕੇ ਡੇਢ ਤੱਕ ਹੁੰਦੇ
ਸੱਤਰ ਹਜ਼ਾਰ ਤੋਂ ਲਾ ਕੇ ਡੇਢ ਲੱਖ ਤੱਕ ਹੁੰਦੇ ਨੇ।
ਆਮ ਹੀ ਹੁੰਦੇ ਆ, ਹਾਂਜੀ।
ਅੱਛਾ, ਜਿੱਦਾਂ ਕੋਈ ਬਾਹਰ ਸੱਜਣ ਮੰਗਾਉਣਾ ਚਾਹੇ, ਪਹੁੰਚ ਪਹੁੰਚ ਵਾਲਾ ਸੀਨ ਹੋ ਜਾਂਦਾ ਆਪਣਾ?
ਹਾਂ ਹਾਂ ਹਾਂ, ਉਹ ਹੋ ਜਾਊਗਾ ਜੀ।
ਪੈਸੇ ਪੂਸੇ ਫਿਰ ਪੈਸੇ ਖਾਤੇ 'ਚ ਨਾ।
ਪੈਸੇ ਪਹਿਲਾਂ ਜੀ। ਹਾਂ, ਪੈਸੇ ਖਾਤੇ 'ਚ ਜੀ।
ਆ ਚੈੱਕ ਚੁੱਕ ਬਾਈ ਨਾਲ ਮੇਰੀ ਹੋਈ ਆ ਗੱਲਬਾਤ। ਇੱਕ ਤਾਂ ਬਾਈ ਕਹਿੰਦਾ ਚੈੱਕ ਵਾਲਾ ਸਿਸਟਮ ਨਹੀਂ ਕਰਨਾ, ਪੇਮੈਂਟ ਲੈਣੀ ਆ ਜਿੰਨੀ ਕਵੀ, ਕੈਸ਼ ਪੇਮੈਂਟ ਦਾ ਕੰਮ ਆ ਸਾਰਾ।
ਹਾਂਜੀ, ਕੈਸ਼ ਪੇਮੈਂਟ 'ਤੇ ਹੀ ਆ। ਹਾਂਜੀ ਹਾਂਜੀ।
ਹਾਲ ਅੱਜ ਦੀ ਵੀਡੀਓ ਆਪਣੇ ਬਣਾਈ ਆ ਪਿੰਡ ਬੀੜ ਰਾਉਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਆ ਗਿਆ ਬਾਈਆਂ ਨੂੰ ਮੋਗਾ।
ਜ਼ਿਲ੍ਹਾ ਮੋਗਾ।
ਇਹਨਾਂ ਟੌਪ ਕੁਆਲਿਟੀ ਦੇ ਜਾਨਵਰਾਂ ਚੋਂ ਜਿਹੜਾ ਵੀ ਨਗੀਨਾ ਪਸੰਦ ਆਊਗਾ ਬਾਈ ਤੋਂ ਖਰੀਦ ਕੇ ਲੈ ਜਿਓ।
ਹਾਂਜੀ
ਧੰਨਵਾਦ ਜੀ।
ਹਾਂਜੀ।